ਸ਼੍ਰੋਮਣੀ ਕਮੇਟੀ ਦੀ ਅੰਤਰ ਕਮੇਟੀ ਵਿੱਚ ਪਿਛਲੇ ਦਿਨੀਂ ਜੋ ਵਿਚਾਰ ਚਰਚਾ ਹੋਈ ਹੈ, ਉਹ ਸਾਰੇ ਮੀਡੀਆ ਦੇ ਸਾਹਮਣੇ ਵੀ ਆਈ ਹੈ, ਜਿਸ ਵਿੱਚ ਇਹ ਫੈਸਲਾ ਕੀਤਾ ਗਿਆ ਕਿ ਦੇਸ਼ ਦੇ ਗ੍ਰਹਿ ਮੰਤਰੀ ਤੱਕ ਮੁੜ ਤੋਂ ਪਹੁੰਚ ਕੀਤੀ ਜਾਵੇ, ਕਿਉਂਕਿ ਬਹੁਤ ਸਤਿਕਾਰਯੋਗ ਬਲਵੰਤ ਸਿੰਘ ਰਾਜੋਆਣਾ, ਜਿਹੜਾ ਕਿ 18 ਸਾਲ ਤੋਂ ਫਾਂਸੀ ਚੱਕੀ ਵਿੱਚ ਜਿਹੜੇ ਬੰਦ ਨੇ, ਉਹਨਾਂ ਨੇ ਕਿਹਾ ਕਿ ਮੈਨੂੰ ਜੀਵਨ ਤੇ ਮੌਤ ਵਿੱਚ ਕੋਈ ਫਰਕ ਨਹੀਂ, ਮੇਰੇ ਮਾਮਲੇ ਦਾ ਫੈਸਲਾ ਜਿਹੜਾ ਕੀਤਾ ਜਾਵੇ। ਸੋ ਇਹ ਗੱਲ ਸਾਹਮਣੇ ਆਉਂਦੀ ਆ ਕਿ ਸਿੱਖਾਂ ਦੇ ਲਈ ਜਿਹੜਾ ਕਾਨੂੰਨ ਹੈ, ਉਹ ਇਸ ਦੇਸ਼ ਦੇ ਵਿੱਚ ਵੱਖਰਾ। ਭਾਵੇਂ ਕਿ ਸੌਦਾ ਸਾਧ ਨੂੰ ਬਾਰ-ਬਾਰ ਰਿਹਾਈ ਹੁੰਦੀ ਆ, ਉਹ ਉਸ ਨੂੰ ਛੋੜ ਦਿੱਤੀ ਜਾਂਦੀ ਆ, ਕਾਨੂੰਨ ਵਿੱਚ ਸੋਧ ਕੀਤੀ ਜਾਂਦੀ ਆ, ਪਰ ਸਿੱਖਾਂ ਦੇ ਨਾਲ ਇਹ ਜਿਹੜਾ ਵਿਤਕਰਾ ਜਿਉਂਦਾ ਤਿਉਂ ਦਿਖਾਈ ਦਿੰਦਾ। ਅੱਜ ਵੀ ਜਿਹੜੀ ਇਹ ਖਬਰ ਆਈ ਆ ਕਿ ਅੰਮ੍ਰਿਤਪਾਲ ਸਿੰਘ, ਇੱਕ ਨੌਜਵਾਨ ਜਿਹੜਾ ਪਿਛਲੇ ਦਿਨੀਂ ਜਿਹਤੇ NSA ਲਾ ਕੇ ਡਿਬਰੂਗੜ੍ਹ ਭੇਜਿਆ ਗਿਆ ਸੀ, ਉਸ ਤੇ 1 ਸਾਲ ਦੀ NSA ਹੋਰ ਵਧਾ ਦਿੱਤੀ ਗਈ ਆ। ਇਹ ਅਸੀਂ ਸਮਝਦੇ ਹਾਂ ਕਿ ਸਿੱਖਾਂ ਦੇ ਉੱਤੇ ਇੱਕ ਵੱਡਾ ਹਮਲਾ ਵੀ ਆ। ਭਾਵੇਂ ਕਿ ਇਹ ਗੱਲ ਸਪਸ਼ਟ ਹੋਈ ਪਿਛਲੇ ਦਿਨਾਂ 'ਚ ਕਿ ਸਤਿਕਾਰਯੋਗ ਅੰਮ੍ਰਿਤਪਾਲ ਦੇ ਮਾਤਾ ਜੀ ਨੇ ਇਹ ਗੱਲ ਕਹੀ ਤੇ ਉਹਨਾਂ ਦੇ ਪਿਤਾ ਜੀ ਨੇ ਇਹ ਗੱਲ ਕਹੀ ਕਿ ਅਸੀਂ ਕਿਸੇ ਤਰ੍ਹਾਂ ਦੇ ਵੱਖਵਾਦ ਦੇ ਮਾਮਲੇ ਵਿੱਚ ਸ਼ਾਮਲ ਨਹੀਂ, ਸਾਡਾ ਉਸ ਨਾਲ ਸੰਬੰਧ ਕੋਈ ਨਹੀਂ। ਅੱਜ ਵੀ ਪ੍ਰੈਸ ਕਾਨਫਰੰਸ ਕਰਕੇ ਬਾਪੂ ਤਰਸੇਮ ਸਿੰਘ ਹੁਣੀਂ ਜ਼ਿਕਰ ਕਰ ਰਹੇ ਸੀ ਕਿ ਅੰਮ੍ਰਿਤਪਾਲ ਸਿੰਘ ਜਾਂ ਉਹਨਾਂ ਦੀ ਸਾਰੀ ਪਾਰਟੀ ਜਿਹੜੀ ਆ, ਉਹ ਕਿਸੇ ਵੀ ਤਰ੍ਹਾਂ ਵੱਖਵਾਦ ਦੇ ਵਿੱਚ ਨਾਲ ਸਹਿਮਤ ਨਹੀਂ, ਅਸੀਂ ਕਾਨੂੰਨ ਦੇ ਦਾਇਰੇ ਵਿੱਚ ਰਹਿ ਕੇ ਗੱਲ ਕਰਨੀ ਚਾਹੁੰਦੇ ਹਾਂ। ਉਹਨਾਂ ਨੇ ਕਿਹਾ ਕਿ ਉਸ ਦੇ ਬਾਵਜੂਦ ਵੀ ਸਰਕਾਰ ਨੇ ਤੇ ਖਾਸ ਤੌਰ ਤੇ ਪੰਜਾਬ ਸਰਕਾਰ ਦੇ ਜਿਹੜੇ ਅਫਸਰ ਆ, DC Amritsar ਦੇ ਕਹਿਣ ਤੇ ਜਿਹੜੀ NSA 1 ਸਾਲ ਲਈ ਹੋਰ ਵਧਾ ਦਿੱਤੀ ਗਈ ਆ, ਜਿਸ ਦੀ ਅਸੀਂ ਡਟ ਕੇ ਨਿੰਦਾ ਕਰਦੇ ਹਾਂ, ਕਿਉਂਕਿ ਇਹ ਸਾਰਾ ਕੁਝ ਸਿਰਫ ਤੇ ਸਿਰਫ ਘੱਟ ਗਿਣਤੀਆਂ ਲਈ ਤੇ ਖਾਸ ਤੌਰ ਤੇ ਸਿੱਖਾਂ ਲਈ ਹੀ ਬਣਦਾ ਦਿਖਾਈ ਦੇ ਰਿਹਾ। ਸੋ ਅਸੀਂ ਸਮਝਦੇ ਹਾਂ ਕਿ ਇਹ ਇੱਕ ਹੋਰ ਵਿਤਕਰਾ ਜਿਹੜਾ ਕਿ ਕਾਨੂੰਨ ਨੂੰ ਛਿੱਕੇ ਟੰਗ ਕੇ ਸੰਵਿਧਾਨ ਦੇ ਨਾਲ ਸਹਿਮਤ ਰਹਿ ਕੇ ਚੱਲਣ ਵਾਲੇ ਲੋਕਾਂ ਦੇ ਲਈ ਵੀ ਇਹ ਇੱਕ ਵੱਡਾ ਹਥਿਆਰ ਵਰਤਿਆ ਜਾ ਰਿਹਾ।